ਇਹਨੂੰ ਜੇ ਪੂਰਾ ਨਹੀਂ ਤਾਂ ਪਾਰਸ਼ਲੀ ਮਿਸਟੀਕਲ ਐਕਸਪੀਰੀਅੰਸ ਕਹਿ ਸਕਦੇ ਹੋ ਨਾ, ਰੱਬ ਦੇ ਦਰਸ਼ਨ।
ਜੀ।
ਉਹ ਚੜ੍ਹਦੇ ਸੂਰਜ ਚੋਂ ਮੈਨੂੰ ਰੱਬ ਦੇ ਦਰਸ਼ਨ ਹੋਏ ਨਾ ਜਿਹੜੇ, ਉਹਨੇ ਜਿਹੜਾ ਮੇਰਾ ਆਲਰੇਡੀ ਫੇਥ ਸੀਗਾ ਉਹਨੂੰ ਹੋਰ ਪੱਕੀਆਂ ਨੀਹਾਂ ਤੇ ਕਰਤਾ ਨਾ।
ਡਾਕਟਰ ਸਾਹਿਬ, ਜਿੱਥੇ ਤੁਸੀਂ ਇੰਨੀ ਵਧੀਆ ਸਕਾਲਰ ਦੀ ਭੂਮਿਕਾ ਨੂੰ ਨਿਭਾਇਆ, ਕਿੱਥੇ ਪਿੰਡ ਦੀ ਐਜੂਕੇਸ਼ਨ ਤੋਂ ਲੈ ਕੇ ਹਾਰਵਰਡ ਯੂਨੀਵਰਸਿਟੀ ਤੱਕ ਦਾ ਸਫ਼ਰ, ਉਸ ਤੋਂ ਬਾਅਦ ਤੁਸੀਂ ਹੁਣ ਵਧੀਆ ਤਰੀਕੇ ਨਾਲ ਆਪਣੀ ਨੌਕਰੀ ਨੂੰ ਕੰਪਲੀਟ ਕੀਤਾ, ਫਿਰ ਤੁਹਾਡਾ ਇੱਕ ਨਾਲ ਅਧਿਆਤਮਿਕ ਸਫ਼ਰ ਵੀ ਰਿਹਾ। ਇਸ ਅਧਿਆਤਮਿਕ ਸਫ਼ਰ ਦੇ ਵਿੱਚ ਤੁਸੀਂ ਕਿਸੇ ਨੂੰ ਆਪਣਾ ਰੋਲ ਮਾਡਲ ਮੰਨਦੇ ਹੋ ਜਾਂ ਕਿਸੇ ਦੀ ਸ਼ੂਹ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਹੋਵੇ, ਉਹ ਸਾਡੇ ਨਾਲ ਸਾਂਝਾ ਕਰੋ।
ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਾ, ਜਿਹੜੀਆਂ ਆਪਾਂ ਗੱਲਾਂ ਕੀਤੀਆਂ ਹੁਣ ਤੱਕ, ਕਿ ਉੱਥੇ ਤਾਂ ਉਹ ਸੀ ਨਕਸਲਾਈਟ ਟਾਈਪ ਮੂਵਮੈਂਟ ਸੀ, ਸਮਾਜਿਕ ਨਿਆਂ ਉਹਨਾਂ ਦਾ ਸੀਗਾ ਕਿ ਉਹਦੇ ਪਿੱਛੇ ਲੋਕਾਂ ਨੂੰ ਮਾਰੀ ਜਾਂਦੇ ਸੀਗੇ, ਹੋਰ ਹੈ ਉਹਨਾਂ ਦੇ ਖਿਆਲਾਂ ਦਾ ਕੁਛ ਮੇਰੇ ਤੇ ਅਸਰ ਸੀਗਾ। ਆਪਦੇ ਪਿੰਡ 'ਚ ਵੀ ਮੈਂ ਜਿਹੜੀ ਸਮਾਜਿਕ ਨਿਆਂ ਦੀਆਂ ਸਮੱਸਿਆਵਾਂ ਸੀ ਉਹਨਾਂ ਦੇ ਨਾਲ ਲੜਿਆ। ਇੱਕ ਸਰਪੰਚ ਜਿਹੜਾ 30 ਸਾਲ ਤੋਂ ਉਹੀ ਬਣੀ ਜਾਂਦਾ ਸੀ, ਉਹਨੂੰ ਵੀ ਮੈਂ ਇੱਕ ਵਾਰੀ ਉਹਦੇ ਇਹੋ ਜਿਹਾ ਬੰਦਾ ਉਹ ਸਾਹਮਣੇ ਖੜ੍ਹਾ ਕਰਤਾ ਵੀ ਉਹਨੂੰ ਹਰਾਇਆ ਉਹਨੇ। ਜਦੋਂ ਮੈਂ ਗੁਰਮਤਿ ਕਾਲਜ ਆ ਕੇ MA religious study ਸ਼ੁਰੂ ਕੀਤੀ ਆ ਧਰਮ ਅਧਿਐਨ ਦੀ, ਇੱਥੇ ਆ ਕੇ ਮੈਂ ਸੰਤ ਤੇਜਾ ਸਿੰਘ ਜੀ ਦੀ ਜਿਹੜੀ ਕਿਤਾਬ ਹੈ ਸੰਤ ਅਤਰ ਸਿੰਘ ਜੀ ਦਾ ਜੀਵਨ, 700 ਪੇਜ ਦੀ, 750 ਪੇਜ ਦੀ ਕਿਤਾਬ, ਉਹ ਮੈਂ ਸਾਰੀ ਪੜ੍ਹੀ।
ਹਾਂਜੀ।
ਉਹ ਕਿਤਾਬ ਨੇ ਮੈਨੂੰ ਧਾਰਮਿਕ ਬਣਾਤਾ।
ਅੱਛਾ ਜੀ।
ਉਹ ਬਦਲ ਗਿਆ ਨਾ, ਜਿਹੜਾ ਪਹਿਲਾਂ ਸਮਾਜਿਕ ਨਿਆਂ ਦੇ ਉੱਤੇ ਫੋਕਸ ਸੀਗਾ ਉਹ ਧਾਰਮਿਕ ਵਾਲੇ ਪਾਸੇ ਚਲਾ ਗਿਆ। ਮੈਨੂੰ ਪਤਾ ਲੱਗ ਗਿਆ ਕਿ ਇਹ ਹੁੰਦਾ ਧਰਮ, ਉਹ ਨਹੀਂ ਹੁੰਦਾ।
ਹਾਂਜੀ।
ਇਸ ਕਰਕੇ ਜਿਹੜਾ ਤੁਸੀਂ ਇਹ ਸਵਾਲ ਪੁੱਛ ਰਹੇ ਹੋ ਨਾ ਕਿ ਮੈਂ ਫਿਲਾਸਫੀ ਪੜ੍ਹੀ ਨਾ ਹੋਰ, ਫਿਲਾਸਫੀ ਨਹੀਂ, ਮੈਂ ਧਰਮ ਪੜ੍ਹਿਆ। ਔਰ ਧਰਮ ਹੀ ਜਿਹੜੇ ਜੇ ਇਹਦਾ ਤੁਸੀਂ ਪੁੱਛੋ ਧਰਮ ਅਧਿਐਨ ਤੇ ਸਿੱਖ ਅਧਿਐਨ, ਧਰਮ ਅਧਿਐਨ ਹੈ ਜਿਹੜਾ ਫਿਲਾਸਫੀ ਨਹੀਂ ਹੁੰਦਾ, ਨਾ ਥਿਓਲੋਜੀ, ਧਰਮ ਦੀ ਪੜ੍ਹਾਈ ਹੁੰਦੀ ਹੈ।
ਹਾਂਜੀ।
ਧਰਮ ਦੇ ਵਿੱਚ ਕੇਂਦਰੀ ਚੀਜ਼ ਕੀ ਹੈ? ਰੱਬ। ਉਸੇ ਤੋਂ ਹੀ ਆਉਂਦੇ ਹਾਂ, ਉਸੇ ਵਾਸਤੇ ਅਸੀਂ ਸਾਰਾ ਜ਼ਿੰਦਗੀ ਗੁਜ਼ਾਰਦੇ ਹਾਂ, ਉਸ ਕੋਲ ਚਲੇ ਜਾਂਦੇ ਹਾਂ। ਬਸ ਉਹਨਾਂ ਚੋਂ ਉਹਨਾਂ ਦਾ ਲਾਈਫ ਐ ਪੜ੍ਹਿਆ ਕਿ ਉਹ ਜਿਵੇਂ ਹੁੰਦਾ ਨਾ ਤੁਹਾਨੂੰ ਅੰਦਰੋਂ ਬਿਲਕੁਲ ਹੀ ਬਦਲਤਾ ਮੇਰਾ ਸੋਚਣ ਦਾ ਤਰੀਕਾ ਕਿ ਧਰਮ ਉਹ ਨਹੀਂ ਹੁੰਦਾ ਜਿਹੜਾ ਸਮਾਜਿਕ ਨਿਆਂ ਵਾਸਤੇ ਕਹਿੰਦੇ ਆ ਉਹ ਲੋਕ। ਉਹ ਠੀਕ ਹੈ, ਸਮਾਜਿਕ ਨਿਆਂ ਵੀ ਚੀਜ਼ ਹੁੰਦੀ ਹੈ, ਪਰ ਧਰਮ ਹੈ ਜਿਹੜਾ ਇਹ ਕੋਈ ਹੋਰ ਚੀਜ਼ ਹੈ। ਹੋਰ ਚੀਜ਼ ਕੀ ਹੈ? ਉਹ ਇਹ ਹੈ ਕਿ ਰੱਬ ਵਾਲੇ ਪਾਸੇ ਜਿਹੜਾ ਬੰਦੇ ਨੂੰ ਤੋਰਦਾ ਔਰ ਰੱਬ ਨਾਲ ਜੋੜਦਾ, ਉਹ ਧਰਮ ਹੁੰਦਾ ਹੈ। ਉਹਦੇ 'ਚ ਆਪਦੀਆਂ ਕੈਟੇਗਰੀਜ਼ ਹੁੰਦੀਆਂ, ਉਹ ਕੋਈ ਰੈਸ਼ਨਲ ਕਿਸਮ ਦਾ ਝਮੇਲਾ ਨਹੀਂ ਹੁੰਦਾ। ਭਗਤੀ ਨਾਲ ਉਹਨੂੰ ਖੁਸ਼ ਕੀਤਾ ਜਾ ਸਕਦਾ ਹੈ, ਭਗਤੀ ਨਾਲ ਉਹਨੂੰ ਪਾਇਆ ਜਾ ਸਕਦਾ, ਉਹਦੇ ਤੇ ਸ਼ਰਧਾ ਕਰਕੇ, ਫੇਥ ਕਰਕੇ, ਵਿਸ਼ਵਾਸ ਕਰਕੇ। ਜੇ ਵਿਸ਼ਵਾਸ ਨਹੀਂ ਤਾਂ ਤੁਸੀਂ ਧਰਮ ਨਹੀਂ ਸਮਝ ਸਕਦੇ, ਕਿਉਂਕਿ ਧਰਮ ਦੀ ਨੀਂਹ ਹੈ ਨਾ ਜਿਹੜੀ, ਨਾ ਸਿਰਫ ਇੱਕ ਧਰਮ ਦੀ, ਸਾਰੇ ਧਰਮਾਂ ਦੀ, ਉਹ ਵਿਸ਼ਵਾਸ ਦੇ ਉੱਤੇ ਹੈ ਜੀ। ਜੋ ਕੁਛ ਤੁਹਾਨੂੰ ਤੁਹਾਡੇ ਪੈਗੰਬਰ ਨੇ ਦੱਸਿਆ, ਜੋ ਧਰਮ ਗ੍ਰੰਥਾਂ ਨੇ ਦੱਸਿਆ, ਉਹਨੂੰ ਸ਼ਰਧਾ ਕਰਕੇ ਮੰਨਣਾ। ਉਸ ਤੋਂ ਬਾਅਦ ਫਿਰ ਤੁਸੀਂ ਉਹਨੂੰ ਕਿਸ ਹੱਦ ਤੱਕ ਸਮਝ ਸਕਦੇ ਹੋ ਤੇ ਫਿਰ ਉਹਦੇ ਚੋਂ ਕਿਹੜੇ ਕਿਹੜੇ ਨਤੀਜੇ ਆ ਜਿਹੜੇ ਉਹ ਕਾਮਨ ਮੈਨ ਦੀ ਸਮਝ ਆਉਣ ਦੀ ਭਾਸ਼ਾ ਦੇ ਵਿੱਚ ਲਿਖ ਸਕਦੇ ਹੋ। ਇਹ ਮੇਰਾ ਸਾਰਾ ਜ਼ਿੰਦਗੀ 'ਚ ਕੰਮ ਕੀਤਾ।